ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੁਧਿਆਣੇ ਸ਼ਹਿਰ ਦੇ ਵਿੱਚ ਸਾਡਾ ਇਹ ਤੀਸਰਾ ਦਰਬਾਰ ਧਾਰਮਿਕ ਤੇ ਗੁਰੂ ਮਹਾਰਾਜ ਦੀ ਕਿਰਪਾ ਹੋ ਰਹੀ ਆ। ਇਹ ਜਿਹੜੇ ਦੀਵਾਨ ਨੇ, ਆਪਾਂ ਗੁਰੂ ਨਾਨਕ ਪਾਤਸ਼ਾਹ ਨਿਰੰਕਾਰ ਅਕਾਲ ਪੁਰਖ ਪ੍ਰਭੂ ਜੀ, ਉਹਨਾਂ ਦੇ ਹੁਕਮ ਨੂੰ, ਉਹਨਾਂ ਦੇ ਪ੍ਰਵਚਨਾਂ ਨੂੰ, ਗੁਰੂ ਦੇ ਮਿਸ਼ਨ ਨੂੰ ਸਮਰਪਿਤ ਹੁੰਦੇ ਆ, ਕਿਉਂਕਿ ਮਹਾਰਾਜ ਦਾ ਹੁਕਮ ਹੈ ਵੀ ਸਾਰੀ ਕਾਇਨਾਤ ਕਿਰਤ ਕਰੋ, ਵੰਡ ਛਕੋ, ਨਾਮ ਜਪੋ, ਸਰਬੱਤ ਦੇ ਭਲੇ ਲਈ ਕਾਰਜ ਕਰੋ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਲੜ ਲੱਗੋ। ਬਸ ਇਹ ਹੀ ਆਪਣਾ ਅਸੀਂ ਮੈਸੇਜ, ਸੁਨੇਹਾ, ਬੇਨਤੀ ਪੱਤਰ ਗੁਰਸੰਗਤਾਂ ਨੂੰ ਕਰਨ ਲਈ ਆਏ ਆ। ਅੱਜ ਸਵਖਤੇ ਪਹਿਲਾਂ ਤੁਹਾਨੂੰ ਪਤਾ ਵੀ 3 ਦਿਨ ਤੋਂ ਅਖੰਡ ਪਾਠਾਂ ਦੀ ਆਰੰਭਤਾ ਹੋਈ, ਅੱਜ ਭੋਗ ਪਾਏ ਗਏ ਆ, ਹੁਣ ਤੀਸਰਾ ਤੇ ਅੱਜ ਸਮਾਪਤੀ ਦਾ ਦੀਵਾਨ ਹੈ। ਤੇ ਦੀਵਾਨਾਂ ਦੇ ਵਿੱਚ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਗੁਰੂ ਪਿਆਰੀ ਗੁਰਸੰਗਤ ਜੀ, ਇੱਕ ਤਾਂ ਜਿਹੜਾ ਸਮਾਂ ਵਾ, ਇਹ ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਵੀ ਆਪਾਂ ਜਿਹੜਾ ਗੁਰੂ ਨਾਨਕ ਮਹਾਰਾਜ ਦਾ ਮਿਸ਼ਨ ਹੈ, ਉਹਨੂੰ ਸਮਰਪਿਤ ਹੋਈਏ। ਸਾਨੂੰ ਕਿਰਤ ਕਰਨ ਲਈ ਪ੍ਰੇਰਨਾ ਦਿੱਤੀ ਹੈ, ਸਰਬੱਤ ਦੇ ਭਲੇ ਲਈ। ਵੇਖੋ ਜਿਵੇਂ ਆਹ ਲੰਗਰ ਚੱਲ ਰਹੇ ਆ, ਅੱਜ ਪੰਜਾਬ ਦੇ ਉੱਤੇ ਜੇ ਬਿਪਤ ਪਈ ਤਾਂ ਦੇਖੋ ਥਾਂ ਥਾਂ ਤੇ ਗੁਰਸੰਗਤਾਂ ਨੇ ਹਰ ਪ੍ਰਕਾਰ ਦਾ ਲੰਗਰ ਲਾਤਾ। ਅੱਗੇ ਕਿਤੇ ਟਰੈਕਟਰਾਂ ਦੇ ਲੰਗਰ ਲੱਗਦੇ ਸੁਣੇ, ਕਦੇ ਕਿਹੋ ਜਿਹੀਆਂ ਵਸਤਾਂ, ਬਹੁਤ ਲੋਕਾਂ ਨੇ ਚੜ੍ਹਦੀ ਕਲਾ ਨਾਲ ਸੇਵਾਵਾਂ ਕਰੀਆਂ। ਤੇ ਬਾਕੀ ਔਖੇ ਸਮੇਂ ਦੇ ਵਿੱਚ ਮਨੁੱਖ ਨੂੰ ਪਤਾ ਲੱਗਦਾ ਹੈ ਬਈ ਸਾਡਾ ਆਪਣਾ ਕੌਣ ਹੈ, ਪਰਾਇਆ ਕੌਣ ਹੈ, ਸਾਡੇ ਨਾਲ ਖੜਨ ਵਾਲਾ ਕੌਣ ਹੈ, ਸਾਥੋਂ ਕੰਮ ਲੈ ਕੇ ਦੂਰ ਜਾਣ ਵਾਲਾ ਕੌਣ ਹੈ। ਇਹ ਸਾਰੇ ਐਤਕੀਂ ਨਿਰਣੇ ਹੋ ਗਏ ਆ। ਤੇ ਗੁਰੂ ਮਹਾਰਾਜ ਕਿਰਪਾ ਕਰਨ, ਪੰਜਾਬ ਚੜ੍ਹਦੀ ਕਲਾ ਵਿੱਚ ਰਵੇ, ਖੁਸ਼ੀਆਂ ਮਾਣੇ ਤੇ ਜਿਹੜੇ ਲੋਕ ਸੇਵਾਦਾਰ ਆ ਉਹਨਾਂ ਨੂੰ ਮਹਾਰਾਜ ਬਖਸ਼ਿਸ਼ਾਂ ਦੇਣ, ਚੜ੍ਹਦੀਆਂ ਕਲਾ ਬਖਸ਼ਣ ਤੇ ਨਾਲ ਸੇਵਾਵਾਂ ਕਰਨ ਦਾ ਬਲ ਬਖਸ਼ਣ। ਤੇ ਅਸੀਂ ਸਾਰੇ ਰਲ ਮਿਲ ਕੇ ਤੇ ਗੁਰੂ ਨਾਨਕ ਪਾਤਸ਼ਾਹ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ, ਦਸਾਂ ਗੁਰੂਆਂ ਦੀ ਆਤਮਿਕ ਜੋਤ ਸ਼ਬਦ ਗੁਰੂ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਸਮਝ ਕੇ ਇਹ ਸੇਵਾਵਾਂ ਨਿਭਾਉਂਦੇ ਰਹੀਏ ਤੇ ਗੁਰੂ ਦਾ ਅਸੀਸ ਭਰਿਆ ਹੱਥ ਰਵੇ। ਇਸੇ ਤਰ੍ਹਾਂ ਸੰਗਤਾਂ ਰਲ ਮਿਲ ਕੇ ਕਾਰਜ ਕਰੀਏ। ਤੇ ਮੈਂ ਬੇਨਤੀ ਕਰਨਾ, ਵਾਤਾਵਰਨ ਲਈ ਆਪਾਂ ਹਰ ਵਾਰੀ ਕਹਿੰਦੇ ਆ ਬਈ ਇੱਕ ਨਾਅਰਾ ਦਿੱਤਾ, ਰੱਬ ਦਾ ਨਾਂ, ਪਿਤਾ ਤੇ ਮਾਂ, ਤਰਵੈਣੀ ਦੀ ਛਾਂ ਤੇ ਲੇਦਰਾਂ ਇੱਕੋ ਜਿਹੀਆਂ। ਇਹਦੇ ਲਈ ਸਾਨੂੰ ਜ਼ਰੂਰੀ ਆ ਫਲਦਾਰ ਛਾਂਦਾਰ ਔਰ ਜਿਵੇਂ ਵੈਦਿਕ ਦਰਖਤ ਹੈ, ਇਹ ਜਿਵੇਂ ਬੋਹੜ ਆ, ਪਿੱਪਲ, ਨਿੰਮ, ਵੈਦਿਕ ਦਰਖਤ, ਬੜੇ ਸੁਹਾਂਜਣਾ ਵਗੈਰਾ, ਕਿੰਨੇ ਹੀ ਅੱਜ ਇਹੋ ਜਿਹੇ ਦਰਖਤ ਨੇ ਜਿਹੜੇ ਸਾਨੂੰ ਲਾਉਣੇ ਚਾਹੀਦੇ ਆ। ਤੇ ਨਾਲ ਖੇਤੀ ਹੈ ਜਿਹੜੀ, ਇਹਨੂੰ ਬਹੁਤ ਚੜ੍ਹਦੀ ਕਲਾ ਨਾਲ ਪ੍ਰਫੁੱਲਤ ਕਰਨਾ ਚਾਹੀਦਾ। ਮੈਂ ਰਾਤ ਵੀ ਉੱਥੇ ਕਥਾ ਵਿੱਚ ਵੀ ਬੇਨਤੀਆਂ ਕਰੀਆਂ ਤੇ ਹੁਣ ਵੀ ਸੰਗਤਾਂ ਨੂੰ ਕਰਦਾ ਵੀ ਸੱਜਣੋ, ਆਪਾਂ ਰਲ ਮਿਲ ਕੇ, ਚਾਹੇ ਕੋਈ ਪੰਜਾਬ ਦੇ ਵਿੱਚ ਵਪਾਰੀ ਹੈ, ਚਾਹੇ ਕੋਈ ਦੁਕਾਨਦਾਰ ਹੈ, ਚਾਹੇ ਕੋਈ ਨੌਕਰੀ ਡਿਊਟੀਆਂ ਕਰਨ ਵਾਲੇ ਲੋਕ ਹੈ, ਜਾਂ ਖੇਤੀ ਹੈ, ਚਾਹੇ ਅਸੀਂ ਹੱਥੀਂ ਕਿਰਤ ਦਿਹਾੜੀ ਦੱਪਾ ਕਰਨ ਵਾਲੇ ਲੋਕ ਹੈ, ਆਪਾਂ ਸਾਰੇ ਰਲ ਮਿਲ ਕੇ ਜਿਹੜਾ ਗੁਰੂ ਦਾ ਹੁਕਮ ਹੈ, ਏਕ ਪਿਤਾ ਏਕਸ ਕੇ ਹਮ ਬਾਲਕ, ਰਲ ਮਿਲ ਕੇ ਅਸੀਂ ਇਹ ਸਾਰੀਆਂ ਸੇਵਾਵਾਂ ਨਿਭਾਈਏ। ਇਹੀ ਸਾਡੀ ਬੇਨਤੀ ਹੈ, ਇਹੀ ਸੁਨੇਹਾ। ਤੇ ਆਓ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਸੇਵਾਵਾਂ ਕਰੀਏ ਤੇ ਚੜ੍ਹਦੀ ਕਲਾ ਵਿੱਚ ਰਹੀਏ। ਦਰਬਾਰ ਸੰਪਰਦਾਇ ਲੋਪੋ ਸਾਹਿਬ ਵੱਲੋਂ ਦਾਸ ਸਾਰੀਆਂ ਆਈਆਂ ਹੋਈਆਂ ਗੁਰਸੰਗਤਾਂ ਦਾ, ਪ੍ਰਬੰਧਕ ਸੇਵਾਦਾਰਾਂ ਦਾ, ਲੁਧਿਆਣੇ ਸ਼ਹਿਰ ਦੀਆਂ ਸੰਗਤਾਂ ਦਾ ਔਰ ਸਾਰੇ ਇਲਾਕੇ ਦਾ, ਪੰਜਾਬ ਭਰ ਦਾ ਧੰਨਵਾਦ। ਗੁਰੂ ਜੀ ਕਿਰਪਾ ਕਰਨ, ਪੰਜਾਬ ਨੂੰ ਖੁਸ਼ੀਆਂ, ਚੜ੍ਹਦੀਆਂ ਕਲੇ ਖੇੜੇ ਬਖਸ਼ਣ, ਖੁਸ਼ੀਆਂ 'ਚ ਰਹੋ। ਔਰ ਨਾਲ ਤੁਹਾਡਾ ਪੰਜਾਬੀ ਜਾਗਰਣ ਚੈਨਲ ਦਾ ਵਿਸ਼ੇਸ਼ ਧੰਨਵਾਦ। ਸਾਰੇ ਚੈਨਲ ਵਾਲੇ ਬਹੁਤ ਸਹਾਇਤਾ ਕਰਦੇ ਆ, ਨਾਲ ਸਾਡਾ ਜਿਹੜੀ ਬੇਨਤੀ ਆ ਉਹ ਪਹੁੰਚਾਉਂਦੇ ਆ, ਪਰ ਤੁਸੀਂ ਵਿਸ਼ੇਸ਼ ਤੌਰ ਤੇ ਜਿਹੜੀਆਂ ਸੇਵਾਵਾਂ ਨਿਭਾ ਰਹੇ ਹੋ, ਤੁਹਾਡਾ ਧੰਨਵਾਦ। ਗੁਰੂ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਸਾਹਿਬ ਦੇ ਵਸੋਂ ਹੋਏ ਸੰਤ ਬਾਬਾ ਜਗਜੀਤ ਸਿੰਘ ਜੀ ਲੋਪੋਂ ਵਾਲੇ, ਉਹਨਾਂ ਦੇ 3 ਦਿਨ ਦੇ ਦਾਣਾ ਮੰਡੀ ਲੁਧਿਆਣਾ ਗਿੱਲ ਰੋਡ ਤੇ ਦੀਵਾਨ ਚੱਲ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋਏ ਸਨ। ਅੱਜ ਸਵੇਰੇ ਭੋਗ ਪਾਏ ਗਏ। ਅੱਜ ਅਖੀਰਲਾ ਦੀਵਾਨ ਆ। ਮੈਂ ਸੰਤ ਮਹਾਂਪੁਰਸ਼ਾਂ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਇਆ ਸੀ, ਨਾਲ ਸੰਗਤਾਂ ਦੇ। ਬਹੁਤ ਮਹਾਨ ਤਪਸਵੀ ਸੰਤ ਲੋਕਾਂ ਨੂੰ ਤਾਰ ਰਹੇ ਨੇ, ਗੁਰੂ ਸਾਹਿਬ ਦੇ ਨਾਲ ਜੋੜ ਰਹੇ ਨੇ, ਗੁਰੂ ਦੀ ਗੱਲ ਕਰ ਰਹੇ ਨੇ ਔਰ ਜੋ ਅੱਜ ਪੰਜਾਬ ਤੇ ਤਰਾਸਦੀ ਆ ਹੜ੍ਹਾਂ ਦੀ, ਉਹਦੇ ਬਾਰੇ ਲੋਕਾਂ ਨੂੰ ਪ੍ਰੇਰਿਤ ਕਰ ਰਹੇ ਨੇ ਕਿ ਉਹ ਲੋਕਾਂ ਦੀ ਸੇਵਾ ਕੀਤੀ ਜਾਵੇ। ਇਹ ਇੱਕ ਸੰਤ ਪੁਰਸ਼ ਕਰ ਸਕਦਾ। ਸੰਤ ਪੁਰਸ਼ ਦੇ ਮਨ ਵਿੱਚ ਦਇਆ ਹੁੰਦੀ ਆ, ਭਾਵਨਾ ਹੁੰਦੀ ਆ, ਉਹ ਲੋਕਾਈ ਦੇ ਭਲੇ ਦੀ ਗੱਲ ਸੋਚਦੇ ਨੇ। ਸੋ ਇਸ ਕਰਕੇ ਅੱਜ ਦੀਵਾਨਾਂ ਵਿੱਚ ਵੀ ਲੋਕਾਂ ਦੇ ਭਲੇ ਦੀ ਗੱਲ ਹੋ ਰਹੀ ਆ, ਲੋਕਾਂ ਦੀ ਜ਼ਿੰਦਗੀ ਸਵਾਰੀ ਜਾ ਰਹੀ ਆ, ਲੋਕਾਂ ਦੀਆਂ ਲੋੜਾਂ ਪੂਰੀਆਂ ਕਰਨ ਦੀ ਗੱਲ ਕੀਤੀ ਜਾ ਰਹੀ ਆ। ਸੋ ਮੈਂ ਸਮਝਦਾ ਇਹ ਮਹਾਂਪੁਰਸ਼ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਇਸੇ ਤਰ੍ਹਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਲੰਮੀਆਂ ਸੇਵਾਵਾਂ ਕਰਨ ਔਰ ਆਮ ਲੋਕਾਂ ਨੂੰ ਗੁਰੂ ਸਾਹਿਬ ਦੇ ਨਾਲ ਜੋੜਨ, ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋੜਨ, ਕਿਉਂਕਿ ਅੱਜ ਲੋੜ ਆ।
ਅੱਜ ਸੰਸਾਰ ਬਹੁਤ ਜ਼ਿਆਦਾ ਭਟਕਿਆ ਹੋਇਆ, ਬਹੁਤ ਜ਼ਿਆਦਾ ਇੱਧਰ ਉੱਧਰ ਤੁਰੇ ਫਿਰਦੇ ਨੇ ਲੋਕ। ਜੇ ਆਪਾਂ ਗੁਰੂ ਦੇ ਲੜ ਲੱਗਾਂਗੇ ਤੇ ਆਪਣਾ ਜੀਵਨ ਤੇ ਆਪਣੀ ਜ਼ਿੰਦਗੀ ਸਫਲ ਹੋ ਸਕਦੀ ਆ। ਸੋ ਜੋੜਨ ਵਾਸਤੇ ਸੰਤ ਦੀ ਲੋੜ ਹੁੰਦੀ ਆ ਤੇ ਸੰਤ ਜਗਜੀਤ ਸਿੰਘ ਜੀ ਲੋਪੋਵਾਲ ਵਰਗੇ ਹੋਣ ਤੇ ਮੈਂ ਸਮਝਦਾ ਵੀ ਸੰਗਤਾਂ ਤਰ ਸਕਦੀਆਂ ਨੇ, ਸੰਗਤਾਂ ਜੁੜ ਸਕਦੀਆਂ ਨੇ, ਸੰਗਤਾਂ ਆਪਣਾ ਆਉਣ ਵਾਲਾ ਸਮਾਂ ਸਵਾਰ ਸਕਦੀਆਂ ਨੇ। ਸੋ ਮੈਂ ਸੰਤਾਂ ਦੇ ਚਰਨਾਂ ਵਿੱਚ ਆਇਆ ਸੀ, ਅਰਦਾਸ ਕੀਤੀ ਆ ਵੀ ਪੰਜਾਬ ਦਾ ਭਲਾ ਹੋਵੇ, ਪੰਜਾਬ ਦੇ ਲੋਕ ਏਕਤਾ, ਇਤਫਾਕ, ਪਿਆਰ, ਭਾਈਚਾਰੇ ਨਾਲ ਰਹਿਣ, ਪੰਜਾਬ ਤਰੱਕੀ ਕਰੇ। ਅੱਜ ਪੰਜਾਬ ਬੜਾ ਵਿਖੜੇ ਸਮੇਂ ਵਿੱਚੋਂ ਗੁਜ਼ਰ ਰਿਹਾ ਔਰ ਪੰਜਾਬ ਨੂੰ ਤਾਰਨ ਵਾਸਤੇ, ਜੋੜਨ ਵਾਸਤੇ, ਇਕੱਠਾ ਕਰਨ ਵਾਸਤੇ, ਕਿਉਂਕਿ ਬਹੁਤ ਸ਼ਕਤੀਆਂ ਲੱਗੀਆਂ ਹੋਈਆਂ ਪੰਜਾਬ ਨੂੰ ਪਾੜਨ ਵਾਸਤੇ, ਲੜਾਉਣ ਵਾਸਤੇ, ਤੇ ਉਹਨਾਂ ਨੂੰ ਬਚਾ ਸਕਦੇ ਨੇ ਸੰਤ ਮਹਾਂਪੁਰਸ਼ ਗੁਰੂ ਸਾਹਿਬ। ਸੋ ਇਸ ਕਰਕੇ ਸੰਤਾਂ ਦੇ ਚਰਨਾਂ 'ਚ ਬੇਨਤੀ ਕੀਤੀ ਸੀ ਵੀ ਪੰਜਾਬ ਨੂੰ ਇੱਕ ਰੱਖਣ ਦਾ, ਪੰਜਾਬ ਨੂੰ ਇਕੱਠਾ ਰੱਖਣ ਦੀ ਅਰਦਾਸ ਕਰੋ ਔਰ ਪੰਜਾਬ ਦੀ ਜਥੇਬੰਦੀ ਅਕਾਲੀ ਦਲ ਦੀ ਚੜ੍ਹਦੀ ਕਲਾ ਲਈ ਵੀ ਅਰਦਾਸ ਕਰੋ। ਇਹ ਬੇਨਤੀ ਕਰਨ ਵਾਸਤੇ ਆਏ ਸੀ।